ਕਿਸ ਤਰ੍ਹਾਂ ਮੈਂ ਮਨ ਵਿਚਾਰ ਆਇਆ ਸੈਟਅਪ ਬੇਸਿਕਲੀ ਲੱਸੀ ਦਾ ਮਨ ਦੇ ਵਿੱਚ ਹੈਗਾ ਸੀ ਕਿ ਸਟਾਰਟ ਕਰਨਾ ਹੈ ਤੇ ਰੋਡ ਸਾਈਡ ਦੇ ਉੱਤੇ ਲੱਸੀ ਨਹੀਂ ਬਣਦੀ ਪਿੱਛੇ ਤੇ ਫਿਰ ਮੇਰੇ ਮਨ ਦੇ ਵਿੱਚ ਹੈਗਾ ਕਿ ਰੋਡ ਸਾਈਡ ਦੇ ਉੱਤੇ ਲੱਸੀ ਵਿੱਚ ਜਾਵੇ ਪਲੱਸ ਛਾਟੀ ਚ ਬਣਾ ਕੇ ਵਿੱਚ ਜਾਵੇ ਛਾਟੀ ਤਾਂ ਨਹੀਂ ਵਰਤੋਂ ਹੋ ਰਹੀ ਤੇ ਛਾਟੀ ਤੇ ਫਿਰ ਮੈਂ ਆ چھوٹਾ ਜਿਹਾ ਸਟਾਰਟਅਪ ਸਟਾਰਟ ਕੀਤਾ ਭਾਈ ਛਾਟੀ ਦੇ ਵਿੱਚ ਬਹੁਤ ਟਾਈਮ ਲੱਗਦਾ ਕਿੰਨਾ ਕ ਸਮਾਂ ਲੱਗ ਜਾਂਦਾ ਲੱਸੀ ਦਾ ਆ ਭਾਈ 10 ਤੋਂ 15 ਮਿੰਟ ਲੱਗ ਜਾਂਦੇ ਆ ਤੇ ਪਹਿਲਾਂ ਛਾਟੀ ਦੀ ਹੀ ਵਰਤੋਂ ਕੀਤੀ ਜਾਂਦੀ ਸੀ ਟੇਸ ਨੂੰ ਜਿਹੜਾ ਸਟੈਂਡਰਡ ਰੱਖਣ ਵਾਸਤੇ ਹੁਣ ਜਿਹੜਾ ਮਸ਼ੀਨਾਂ ਆ ਗਈਆਂ ਮਸ਼ੀਨਾਂ ਨਾਲ ਬਣਾਉਂਦੇ ਆ ਮੈਨੂੰ ਤਾਂ ਲੱਗਦੀ ਆ ਪਰ ਟੇਸ ਦਾ ਵੀ ਡਿਫਰੈਂਟ ਹੈਗਾ ਭਾਈ। ਲੱਸੀ ਦੇ ਨਾਲ ਹੋਰ ਕੀ ਕੀ ਦੇਦੇ ਆ ਤੇ ਲੱਸੀ ਦੇ ਨਾਲ ਭਾਈ ਰਾਜਮਾ ਚਾਵਲ ਉਹਦੇ ਖਾਣ ਵਾਸਤੇ ਦੁਪਹਿਰ ਦੀ ਰੋਟੀ ਹੁੰਦੀ ਰਾਜਮਾ ਚਾਵਲ ਹੁੰਦੇ ਆ ਖੀਰ ਹੁੰਦੀ ਆ ਉਹ ਸਰਦੀਆਂ ਦੇ ਵਿੱਚ ਹੁੰਦੀ ਆ ਮੰਗੋ ਲੱਸੀ ਹੁੰਦੀ ਚਾਟੇ ਦੀ ਲੱਸੀ ਹੁੰਦੀ ਆ ਤੇ ਸ਼ਰਦਾਈ ਹੁੰਦੀ ਭਾਈ ਮਨ ਦੇ ਵਿੱਚ ਹੈਗਾ ਸੀ ਛੋਟਾ ਸਟਾਰਟਅਪ ਸਟਾਰਟ ਕਰੀਏ ਕਿ ਇਹ ਇਹ ਬੇਸਿਕਲੀ ਸਟੈਪ ਤੋਂ ਦੇ ਆ ਜਿਹੜੀ ਬਾਤਾਂ ਨੇ ਲਿਖੀ ਹੁੰਦੀ ਆ ਆਡਾ ਤੇ ਕੋਈ ਮਾਨੇ ਹੁੰਦਾ ਨਹੀਂ ਕੀ ਕਰਨਾ ਕੀ ਨਹੀਂ ਕਰਨਾ ਪਾਪਾ ਜੀ ਨੇ ਚਾਹ ਤੇ ਇਹ ਸਟਾਰਟ ਹੋ ਗਿਆ ਭਾਈ ਇਹ ਛੋਟਾ ਜਿਹਾ ਸਟਾਰਟ ਮੁਸ਼ਕਿਲ ਆਇਆ ਕੁਝ ਕੇ ਡਿਫਰੈਂਟ ਲੱਗਾ ਕਿ ਇੱਕ ਨਹੀਂ ਹਉ ਛੱਡ ਕੇ ਤੇ ਹਾਂ ਸ਼ੁਰੂ ਸ਼ੁਰੂ ਦੇ ਵਿੱਚ ਮਨ ਦੇ ਵਿੱਚ ਆ ਗਈ ਸੀ ਕਿ ਯਾਰ ਮਤਲਬ ਹਨਾ ਇੰਨਾ ਰਿਸਪੌਂਸ ਨਹੀਂ ਮਿਲਦਾ ਪਿਆ ਨਹੀਂ ਕਰਨਾ ਚਾਹੀਦਾ ਸੀ ਬਠਾ ਇੱਕ ਚੀਜ਼ ਵਖੀਏ ਫਿਰ ਜੇ ਵਧੀਆ ਚੀਜ਼ ਦੋ ਲੋਕਾਂ ਨੂੰ ਤੇ ਮੁੜ ਕੇ ਆਂਦੇ ਲੋਕੇ ਸਸਕਾਲ ਜੀ ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਹਾਂ ਤੁਹਾਡੇ ਨਾਲ ਬਸ਼ਿਕ ਸਿੰਘ ਕਵਲ ਇਸ ਵਕਤ ਮਨ ਜਿਹੜਾ ਅੰਮ੍ਰਿਤਸਰ ਤੇ ਵੇਚਮਟੀ ਸਰ ਤੇ ਵੇਚ ਟੈਂਪਰੇਚਰ 40 ਤੋਂ 45 ਡਿਗਰੀ ਕੇ ਦਾ ਗਰਮੀ ਦਾ ਪਰ ਗਰਮੀ ਦੇ ਵਿੱਚ ਇੱਕ ਚੀਜ਼ ਜਿਹੜੀ ਕੰਮ ਆ ਰਾਹਤ ਦਿੰਦੀ ਆ ਉਹ ਹੈ ਲੱਸੀ ਅਕਸਰ ਲੋਕ ਜਿਹੜੇ ਨੇ ਕਿ ਕੋਲਡ ਡ੍ਰਿੰਕਸ ਜਾਂ ਆਪਾਂ ਗੱਲ ਕਰ ਲਈ ਮੋਕਟੇਲਸ ਜਾਂ ਹੋਰ ਬੜੀ ਚੀਜ਼ਾਂ ਵੱਲ ਜਾਂਦੇ ਨੇ ਪਰ ਅੰਮ੍ਰਿਤਸਰ ਦੀ ਲੱਸੀ ਬਹੁਤ ਫੇਮਸ ਲੱਸੀ ਆ ਤਾਨੂੰ ਅੱਜ ਜਿਹੜੇ ਇੱਕ ਵੀਰ ਨੇ ਰੋਡ ਸਾਈਡ ਤੇ ਇੱਕ ਜਿਹੜਾ ਲੱਸੀ ਦਾ ਸੈਟਅਪ ਸ਼ੁਰੂ ਕੀਤਾ ਉਸ ਨਾਲ ਮਿਲਣ ਜਾ ਰਹੇ ਆਂ ਲੱਸੀ ਦਾ ਢਾਕ ਕਿਉਂਕਿ ਲੱਸੀ ਜਿਹੜੀ ਆ ਇਸ ਵੀਰ ਵੱਲੋਂ ਬਣਾਈ ਜਾਂਦੀ ਹੈ ਪਰ ਇੱਕ ਸੈਟਅਪ ਦੀ ਗੱਲ ਕਰ ਲੈਣੇ ਆਖਰੀ ਵੀਰ ਨੇ ਜਿਹੜਾ ਲਾਇਆ ਚਟ ਦੀ ਲੱਸੀ ਦਾ ਮੈਨ ਜ਼ਰੂਰੀ ਹੈ ਸੈਟਅਪ ਜਿਹੜਾ ਕਿ ਵੱਖਰਾ ਹੈ ਅੰਮ੍ਰਿਤਸਰ ਦੀ ਲੱਸੀ ਸਭ ਤੋਂ ਫੇਮਸ ਲੱਸੀ ਹੁੰਦੀ ਹੈ ਟੂਰਿਸਟ ਸਪਲੇਸ ਆ ਲੋਕੀ ਦੂਰ ਦੂਰੋਂ ਲੱਸੀ ਜਿਹੜੀ ਆ ਪੀਣ ਆਉਂਦੇ ਨੇ ਗੱਲ ਕਰ ਲੈਣੇ ਜੇ ਇਸ ਵੀਰ ਵੱਲੋਂ ਜਿਹੜੀ ਸ਼ੁਰੂਆਤ ਕੀਤੀ ਕਿ ਬਲੇ ਸਸਕਲ ਵਿੱਚ ਸਸਕਲ ਬਈ ਕੀ ਨਾਮ ਜੀ ਆਪ ਦਾ ਮੇਰਾ ਨਾਮ ਹਨਪ੍ਰੀ ਸਿੰਘ ਹੈ ਵਿਚਾਰ ਭਾਈ ਬੇਸਿਕਲੀ ਲੱਸੀ ਦਾ ਮਨ ਦੇ ਵਿੱਚ ਹੈਗਾ ਸੀ ਕਿ ਸਟਾਰਟ ਕਰਨਾ ਹੈ ਤੇ ਰੋਡ ਸਾਈਡ ਦੇ ਉੱਤੇ ਲੱਸੀ ਨਹੀਂ ਵੇਖੀ ਪਿੱਛੇ ਤੇ ਫਿਰ ਮੇਰੇ ਮਨ ਦੇ ਵਿੱਚ ਹੈਗਾ ਕਿ ਰੋਡ ਸਾਈਡ ਦੇ ਉੱਤੇ ਲੱਸੀ ਵੇਚੀ ਜਾਵੇ ਪਲੱਸ ਛਾਟੀ ਦੇ ਵਿੱਚ ਬਣਾ ਕੇ ਵੇਚੀ ਜਾਵੇ ਛਾਟੀ ਦਾ ਨਹੀਂ ਵਰਤ ਹੋ ਰਹੀ ਤੇ ਛਾਟੀ ਦੇ ਤੇ ਫਿਰ ਮੈਂ ਆ چھوٹਾ ਜਿਹਾ ਸਟਾਰਟ ਅਪ ਸਟਾਰਟ ਕੀਤਾ ਭਾਈ ਛਾਟੀ ਦੇ ਵਿੱਚ ਕਿੰਨਾ ਮਿਹਨਤ ਬਹੁਤ ਲੱਗਦੀ ਲੱਸੀ ਬਣਾਉਣ ਨੂੰ ਕਿ ਅਕਸਰ ਅੱਜ ਕੱਲ ਮਸ਼ੀਨਾਂ ਆ ਗਿਆ ਹੈਂ ਟੇ ਪਛਾਟੀ ਦੇ ਵਿੱਚ ਬਹੁਤ ਟਾਈਮ ਲੱਗਦਾ ਕਿੰਨਾ ਕ ਸਮਾਂ ਲੱਗ ਜਾਂਦਾ ਲੱਸੀ ਬਣਾਉਣ ਆਪਾਂ ਜੀ 10 ਤੋਂ 15 ਮਿੰਟ ਲੱਗ ਜਾਂਦੇ ਆ ਤੁਸੀਂ ਹੁਣੇ ਥੋੜ ਟਾਈਮ ਲੱਗਣ ਲੱਗ ਤੇ ਜਾਂਦਾ ਬਟ ਹਾਂ ਉਹਦੇ ਨਾਲ ਥੋੜਾ ਟੇਸ ਜਿਹੜਾ ਹੈ ਉਹ ਇਨਹਾਂਸ ਹੋ ਜਾਂਦਾ ਛਾਟੇ ਦੇ ਵਿੱਚ ਤੇ ਪਹਿਲਾਂ ਛਾਟੇ ਦੀ ਹੀ ਵਰਤੋਂ ਕੀਤੀ ਜਾਂਦੀ ਸੀ ਟੇਸ ਨੂੰ ਜਿਹੜਾ ਸਟੈਂਡਰਡ ਰੱਖਣ ਵਾਸਤੇ ਹੁਣ ਜਿਹੜਾ ਮਸ਼ੀਨਾਂ ਆ ਗਈਆਂ ਮਸ਼ੀਨਾਂ ਨਾਲ ਬਣਾਉਂਦੇ ਆ ਮੈਨੂੰ ਤਾਂ ਲੱਗਦੀ ਹੈ ਪਰ ਟੇਸ ਦਾ ਵੀ ਡਿਫਰੈਂਟ ਹੈਗਾ ਭਾਈ ਅੱਸੀ ਦੇ ਨਾਲ ਹੋਰ ਕੀ ਕੀ ਦੇਦੇ ਓ ਤੇ ਅੱਸੀ ਦੇ ਨਾਲ ਭਾਈ ਰਾਜਮਾ ਚਾਵਲ ਉਹਦੇ ਖਾਣ ਵਾਸਤੇ ਦੁਪਹਿਰ ਦੀ ਰੋਟੀ ਹੁੰਦੀ ਰਾਜਮਾ ਚਾਵਲ ਹੁੰਦੇ ਆ ਕੀ ਖੀਰ ਹੁੰਦੀ ਆ ਉਹ ਸਰਦੀਆਂ ਦੇ ਵਿੱਚ ਹੁੰਦੀ ਆ ਆ ਮੰਗੋ ਲੱਸੀ ਹੁੰਦੀ ਚਾਟੇ ਦੀ ਲੱਸੀ ਹੁੰਦੀ ਆ ਤੇ ਸਰਦਾਈ ਹੁੰਦੀ ਬਈ ਮਨਪ੍ਰੀਤ ਜਾਨਣਾ ਚਾਹਾਂ ਕਿਸ ਤਰ੍ਹਾਂ ਵਿਚਾਰ ਆਇਆ ਇਸ ਸੈਟਅਪ ਨੂੰ ਲਗਾਉਣ ਦਾ ਕਿ ਮੈਂ ਇਹ ਸੈਟਅਪ ਜਿਹੜਾ ਕਿ ਰੋਡ ਸਾਈਡ ਲਾ ਸੈਟਅਪ ਬਈ ਬੇਸਿਕਲੀ ਮੰਨ ਦੇ ਵਿੱਚ ਹੈਗਾ ਸੀ ਛੋਟਾ ਸਟਾਰਟ ਅਪ ਸਟਾਰਟ ਕਰੀਏ ਕਿ ਇਹ ਤੇ ਇਹ ਬੇਸਿਕਲੀ ਸਕ੍ਰਿਪਟੋਂ ਦੇ ਆਈ ਜਿਹੜੀ ਬਾਬਾ ਨੇ ਲਿਖੀ ਹੁੰਦੀ ਆ ਸਾਡਾ ਦੇ ਕੋਈ ਮਾਨੇ ਨਹੀਂ ਹੁੰਦਾ ਕੀ ਕਰਨਾ ਕੀ ਨਹੀਂ ਕਰਨਾ ਤੇ ਪਾਪਾ ਜੀ ਨੇ ਚਾਹ ਤੇ ਇਹ ਸਟਾਰਟ ਹੋ ਗਿਆ ਬਈ ਛੋਟਾ ਸਟਾਰਟ ਅਪ ਮੈਂ ਪਹਿਲਾਂ ਕੀ ਕਰਦੇ ਹਾਂ ਤੁਸੀਂ ਜਾਨਣਾ ਚਾਹਾਂ ਕਿ ਕੀ ਕੀ ਫੈਮਿਲੀ ਦੇ ਵਿੱਚ ਕਿ ਕਿ ਕੀਤੀ ਪੜ੍ਹੇ ਕਿੰਨਾ ਪੜ੍ਹਿਆ ਪਹਿਲਾਂ ਭਾਈ ਮੈਂ ਗ੍ਰੈਜੂਏਟ ਹਾਂ ਉਤ ਤੋਂ ਬਾਅਦ ਮੈਂ ਪ੍ਰਾਈਵੇਟ ਜੌਬ ਕੀਤੀ ਆ ਪ੍ਰਾਈਵੇਟ ਜੌਬ ਜਿਹੜੀ ਐ ਅਪਰੋਕਸੀਮੇਟਲੀ ਮੈਂ ਸਾਢੇ ਕਿੰਨੇ ਸਾਲ ਕੀਤੀ ਭਾਈ ਸਾਢੇ 3 ਸਾਲ ਪ੍ਰਾਈਵੇਟ ਜੌਬ ਕਰਨ ਤੋਂ ਬਾਅਦ ਫਿਰ ਮਨ ਦੇ ਵਿੱਚ ਹੈਗਾ ਸੀ ਕਿ ਯਾਰ ਕਰਨਾ ਚਾਹੀਦਾ ਸਟਾਰਟਅਪ ਤੇ ਫਿਰ ਉਤ ਤੋਂ ਬਾਅਦ ਸਟਾਰਟਅਪ ਲਾ ਲਿਆ 9 ਟੂ 5 ਜੋ ਉਹ ਤੇ ਸ਼ਿਫਟ ਇੱਥੇ ਹੋ ਜਾਣਾ ਮੁਸ਼ਕਿਲ ਆਇਆ ਕੁਝ ਕਿ ਡਿਫਰੈਂਟ ਲੱਗਾ ਕਿ ਇਹ ਕਿ ਨਹੀਂ ਆ ਉਸ ਛੱਡ ਕੇ ਇੱਥੇ ਆਉਣਾ ਸ਼ੁਰੂ ਸ਼ੁਰੂ ਹੈਗਾ ਸੀ ਭਾਈ ਜਦੋਂ ਐਕਚੁਅਲੀ ਰਿਸਪੌਂਸ ਹੁਣ ਬਹੁਤ ਵਧੀਆ ਹੈਗਾ ਸ਼ੁਰੂ ਸ਼ੁਰੂ ਦੇ ਵਿੱਚ ਮਨ ਦੇ ਵਿੱਚ ਆ ਗਈ ਸੀ ਕਿ ਯਾਰ ਮਤਲਬ ਹਨਾ ਇੰਨਾ ਰਿਸਪੌਂਸ ਨਹੀਂ ਮਿਲਦਾ ਪਿਆ ਨਹੀਂ ਕਰਨਾ ਚਾਹੀਦਾ ਸੀ ਬਠਾ ਇੱਕ ਚੀਜ਼ ਵਿਖੀਏ ਫਿਰ ਜੇ ਵਧੀਆ ਚੀਜ਼ ਦੋ ਲੋਕਾਂ ਨੂੰ ਤੇ ਮੁੜ ਕੇ ਆਂਦੇ ਲੋਕੇ ਰਿਸਪੌਂਸ ਆਂਦਾ ਬਿਲਕੁਲ ਭਾਈ ਬਿਲਕੁਲ ਜੇ ਸਾਫ਼ ਚੀਜ਼ ਦੋਗੇ ਤੇ ਤੁਹਾਡੇ ਕੋ ਆਣਾ ਲੋਕਾਂ ਨੇ ਤੇ ਸਾਫ਼ ਚੀਜ਼ ਤੁਸੀਂ ਮੇਰੇ ਅੱਡੇ ਤੇ ਜਦੋਂ ਮਰਜ਼ੀ ਆਜੋ ਮੈਂ ਸਾਫ਼ ਸਭੇ ਰੱਖੀ ਹੁੰਦੀ ਆ ਮੈਂ ਮੈਰਾ ਮਨ ਇਹ ਹੁੰਦਾ ਕਿ ਆਪਾਂ ਜਦੋਂ ਮਰਜ਼ੀ ਆਜੋ ਉਹ ਸਾਫ਼ ਕਰ ਲੋ ਨੀਟਨ ਕਲੀਨ ਰੱਖੋ ਸਮਾਨ ਤੇ ਲੋਕੀ ਡੈਫੀਨੇਟਲੀ ਆਣਗੇ ਭਾਈ ਤੁਹਾਡੇ ਕੋ ਕਸਮਰ ਰਿਪੀਟ ਆੰਨੇ ਨਵੇਂ ਨਵੇਂ ਕਸਮਰ ਵੀ ਆਉਂਦੇ ਰਿਪੀਟ ਵੀ ਲੱਗੇ ਪਏ ਆ ਭਾਈ ਤੇ ਨਵੇਂ ਕਸਮਰ ਵੀ ਲੱਗੇ ਪਏ ਆ ਚੱਲਦੀ ਰੋਡ ਹੈਗੀ ਆ ਤੇ ਨਵੇਂ ਕਸਮਰ ਵੀ ਆ ਜਾਂਦੇ ਆ ਤੇ ਕੁਛ ਰਿਪੀਟ ਵੀ ਕਸਮਰ ਵੀ ਹੈਗੇ ਮਨਪ੍ਰੀਤ ਫੈਮਲੀ ਬਾਰੇ ਜਾਣਨਾ ਚਾਹੁੰਦੇ ਆ ਕਿ ਫੈਮਲੀ ਦੇ ਵਿੱਚ ਕੌਣ ਕੌਣ ਆ ਤਾਂ ਫੈਮਲੀ 'ਚ ਭਾਈ ਫਾਦਰ ਹੈਗੇ ਫਾਦਰ ਡਿਫੰਸਟ ਨੇ ਮਦਰ ਹੈਗੀ ਆ ਮਦਰ ਹਾਊਸ ਵਾਈਫ ਹੈ ਵਾਈਫ ਹੈਗੀ ਆ ਬ੍ਰਦਰ ਹੈਗਾ ਭਾਈ ਬ੍ਰਦਰ ਵੀ ਫੂਟ ਦਾ ਹੀ ਕੰਮ ਕਰਦਾ ਆ ਆਰਾਮਪੁਰ ਥਰੋੜ ਤੇ ਤੇ ਸਿਸਟਰ ਹੈਗੀ ਆ ਭਾਈ ਸਿਸਟਰ ਮੈਰਿਡ ਭਾਜੀ ਅਸੀਂ ਜਾਨਣਾ ਚਾਹਾਂਗੇ ਅਕਸਰ ਇਹ ਲੋਕੀ ਨਾਲ ਸ਼ੁਰੂਆਤ ਕਰਦੇ ਕਿ ਮਨ ਚ ਹਿੱਚ ਗਿਆ ਹੁੰਦੀ ਹੈ ਕਿ ਨਹੀਂ ਆ ਰੋਡ ਸਾਈਡ ਲਾਉਣਾ ਰਿਸ਼ਤੇਦਾਰਾਂ ਵੱਲੋਂ ਵੀ ਬੜੇ ਤਾਨੇ ਹੁੰਦੇ ਉਸ ਨੂੰ ਕਿਸਾ ਫੇਸ ਕੀਤਾ ਆ ਆਂਦੇ ਆ ਮੈਂ ਕਹਿੰਦਾ ਕਿ ਨੈਗੇਟਿਵ ਕਮੈਂਟ ਵੀ ਆਂਦੇ ਆ ਤੇ ਲੋਕੀ ਬੋਲਦੇ ਵੀ ਹੈ ਕਿ ਆ ਚੀਜ਼ਾਂ ਨਾ ਤੁਸੀਂ ਆ ਕਿਉਂ ਕੀਤਾ ਤੇ ਮੇਰਾ ਮੰਨਣਾ ਹੈ ਕਿ ਨਹੀਂ ਮੈਂ ਕਿਉਂ ਸੁਣਨੀਆਂ ਚਾਹੀਦੀਆਂ ਗੱਲਾਂ ਜੋ ਤੁਹਾਡੇ ਮਨ ਦੀ ਹੈ ਕੀ ਕਰੀ ਜਾਓ ਤੁਸੀਂ ਉਹ ਕਿਉਂਕਿ ਬੋਲਣ ਵਾਲਿਆਂ ਨੇ ਬੜਾ ਕੁਝ ਬੋਲੀ ਜਾਣਾ ਤੇ ਬੋਲਦੇ ਆ ਮੈਂ ਸੁਣਦਾ ਨਹੀਂ ਭਾਈ ਮਨਪ੍ਰੀਤ ਇੱਕ 9 to 5 ਜੌਬ ਤੋਂ ਲੈ ਕੇ ਤੇ ਇਸ ਕੰਮ ਵਿੱਚ ਕਿੰਨਾ ਕੁ ਡਿਫਰੈਂਸ ਤੁਸੀਂ ਦੇਖਿਆ ਕਿ ਪੈਸੇ ਦਾ ਡਿਫਰੈਂਸ ਵੀ ਹੈ ਕੰਮ ਦਾ ਡਿਫਰੈਂਸ ਵੀ ਟਾਈਮਿੰਗ ਦਾ ਡਿਫਰੈਂਸ ਵੀ ਹੈ ਇੱਕ ਫਰੀडम ਦਾ ਵੀ ਡਿਫਰੈਂਸ ਹੈ ਹਾਂ ਫਰੀडम ਦੇਖੋ ਭਾਈ ਪ੍ਰਾਈਵੇਟ ਜੌਬ ਦੇ ਵਿੱਚ ਇਹ ਹੈ ਕਿ ਤੁਹਾਨੂੰ ਟਾਈਮ ਥੋੜਾ ਮਿਲ ਜਾਂਦਾ ਇਹਦੇ ਵਿੱਚ ਰੋਕੀ ਸੋਲ ਜਾਣਗੇ ਕਿ ਇਹ ਮੈਨੂੰ ਟਾਈਮ ਇਹਦੇ ਵਿੱਚ ਕੰਮ ਦੇ ਵਿੱਚ ਮੈਨੇਜ ਆਦੀ ਹੈ ਤੇ ਜਿੱਥੇ ਮੈਨੇਜ ਆਦੀ ਹੈ ਤੇ ਡੈਫੀਨਟਲੀ ਤੁਹਾਨੂੰ ਪੈਸਾ ਵੀ ਜ਼ਿਆਦਾ ਹੀ ਮਿਲੇਗਾ ਤੇ ਮੈਨੇਥ ਹੈਗੀ ਹੈ ਤੇ ਉਹਦੀ ਵਜ੍ਹਾ ਨਾਲ ਪੈਸਾ ਵੀ ਜ਼ਿਆਦਾ ਆਗਾ ਪਰ ਉਹਦੇ ਨਾਲੋਂ ਮੈਨੇਜ ਆ ਜਾਈ ਗਏ। ਪ੍ਰਾਈਵੇਟ ਜੌਬ ਦੇ ਵਿੱਚ ਮੈਨੇਜ ਜਿੰਨੀ ਸੀ ਉੱਥੋਂ ਮੈਂ ਕਈ ਗੁਣਾ ਮੈਨੇਜ ਵਿੱਚ ਜ਼ਿਆਦਾ ਕਰਤਾ। ਫੈਕਟਰੀ ਦਾ ਕਿੰਨਾ ਕੁ ਸਪੋਰਟ ਆ ਕਿਉਂਕਿ ਸਵੇਰੇ ਉੱਠਦੇ ਹੋਗੇ, ਸਮਾਨ ਰੈਡੀ ਕਰਦੇ ਹੋ ਕਿੰਨਾ ਕੁ ਸਪੋਰਟ ਫੈਲ। ਆ ਮੇਰੀ ਮਦਰ, ਮੇਰੀ ਵਾਈਫ ਆ ਭਾਜੀ ਨਾਲ ਹੀ ਆਪਾਂ ਆਪਾਂ ਤੈਨੂੰ ਮੈਂ ਕਿ ਖਾਣਾ ਬਣਾਉਣਾ। ਉਹ ਨਾਲ ਹੀ ਹੁੰਦੇ ਨੇ ਆ। ਉਹ ਮਤਲਬ ਉਹਨਾਂ ਦੀ ਹੈਲਪ ਤੋਂ ਬਿਨਾਂ ਤੇ ਕੁਝ ਨਹੀਂ ਨਾ। ਤੇ ਉਹ ਕਰਦੇ ਆਉਂ ਸਪੋਰਟ ਚ ਖੜੇ ਉਹੀ ਸਾਰਾ ਕੰਮ ਕਰਦੇ ਮੇਰੇ ਨਾਲ। ਵੈਸੇ ਦੇਖਿਆ ਨਾ ਨੌਜਵਾਨੋਂ ਅਕਸਰ ਕਹਿੰਦੇ ਨੇ ਕਿ ਇੱਕ ਨਸ਼ੇ ਦੇ ਵਿੱਚ ਰਹਿੰਦੇ ਨੇ ਤੇ ਬਾਹਰ ਜਾਂਦੇ ਵਿੱਚ ਰਹਿੰਦੇ ਨੇ। ਪਰ ਕੀ ਇੱਕ ਮੈਸੇਜ ਨਾ ਜਾਓਗੇ ਜਦ ਨੌਜਵਾਨ ਨੂੰ ਬੰਦ ਦੇਖੋ ਬਾਹਰ ਜਾਣਾ ਤੇ ਦੇਖੋ ਕੰਮ ਹੀ ਕੰਮ ਕਰਨ ਨੂੰ ਬਾਹਰ ਜਾਂਦੇ ਇੱਕ ਇੱਕ ਸੀਰੀਜ਼ ਜੀ ਸਟਾਰਟ ਕੀਤੀ ਇਹਨਾਂ ਨੇ ਬਾਹਰ ਜਾਂਦੇ ਕਿ ਬਾਹਰ ਚੱਲ ਕੋ ਬਾਹਰ ਚੱਲ ਕੋ ਤੇ ਫੈਮਲੀਆਂ ਜਿਹੜੀਆਂ ਨੇ ਫੈਮਿਲੀ ਫੈਮਲੀਆਂ ਵੀ ਸਪੋਰਟ ਕਰਦੀਆਂ ਵੀ ਇਹਨਾਂ ਨੂੰ ਕਿ ਹਾਂ ਤੁਸੀਂ ਚਲੰਜੋ ਬਾਹਰ ਤੇ ਮੈਂ ਕਹਿੰਨਾ ਤੁਸੀਂ ਪੈਸੇ ਨਾ ਲਾਓ ਫੈਮਲੀਆਂ ਨੂੰ ਮੈਂ ਕਹੂੰਗਾ ਪੈਸੇ ਨਾ ਲਾਓ ਆਪਣੇ ਦਮ ਤੇ ਜਾਣਾ ਜੇ ਜਾਣਾ ਬਾਹਰ ਤੇ ਤੇ ਫੇਰ ਹੀ ਰੁਕ ਸਕਦੀ ਆ ਸੀਰੀਜ਼ ਜਿਹੜੀ ਇਹ ਬੰਦ ਕੀਤੀ ਮਤਲਬ ਕੀਤੀ ਇਹਨਾਂ ਨੇ ਨਾਟਕ ਜਾਂ ਚਾਲੂ ਕੀਤਾ ਮੇਰੇ ਸਾਹਬ ਨਾ ਇਹ ਫੈਮਿਲੀ ਸਪੋਰਟ ਕਰਦੀ ਤੇ ਲੋਕੀ ਬਾਹਰ ਜਾਂਦੇ ਆ ਤੇ ਜੇ ਤੁਸੀਂ ਪਾਲ ਪੋਸ ਕੇ ਵੱਡਾ ਕੀਤਾ ਤੇ ਇੱਥੇ ਰਹਿਣਾ ਹੁਣ ਤੁਹਾਡੀ ਵਾਰੀ ਆਈ ਹੈ ਹੁਣ ਤੁਸੀਂ ਕਹਿੰਦੇ ਜੋ ਡਾਟਾ ਬਾਏ ਬਾਏ ਨਹੀਂ ਪਰ ਮੈਨੂੰ ਕਿ ਬਾਹਰ ਵੀ ਸੇਮ ਕੰਮ ਕਰਨਾ ਪਏ ਇੱਥੇ ਵੀ ਸੇਮ ਕੰਮ ਕਰਨਾ ਨਹੀਂ ਇਸ ਤੋਂ ਚੀਪ ਆ ਭਾਜੀ ਦੇਖੋ ਬਾਹਰ ਤੁਸੀਂ ਜਾਂਦੇ ਜੋ ਤੁਹਾਡੀ ਪੀਆਰ ਨਹੀਂ ਹੈਗੀ ਜੋ ਤੇ ਪੀਆਰ ਨਹੀਂ ਹੈਗੀ ਤੇ ਫਰੰਟ ਆਫਿਸ ਜੋਬ ਨਹੀਂ ਹੈਗੀ ਹੁਣ ਮੈਂ ਬਾਹਰ ਨਹੀਂ ਆ ਮੈਨੂੰ ਇਹ ਸੋਚਦੇ ਕਿ ਪਤਾ ਨਹੀਂ ਹੈਗਾ ਮੈਨੂੰ ਸਭ ਪਤਾ ਹੈਗਾ ਭਾਜੀ ਤੇ ਪਰ ਮਨ ਦੇ ਵਿੱਚ ਹੈਗਾ ਇਹ ਨਹੀਂ ਜਾਣਾ ਤੇ ਨਹੀਂ ਜਾਣਾ ਤੇ ਨਹੀਂ ਜਾਣਾ ਮਤਲਬ ਇਹ ਨਹੀਂ ਕਿ ਨਹੀਂ ਪਤਾ ਹੈਗਾ ਚੀਜ਼ਾਂ ਦਾ ਸਾਰੇ ਪਤਾ ਹੈਗਾ ਕਿ ਕਿਹੜੀ ਸ਼ਾਨੀਗਨ ਡੌਂਕੀ ਲਾ ਕੇ ਚੱਲ ਜਾਂਦੇ ਕੀ ਕੁਝ ਨਹੀਂ ਕਰਕੇ ਚੱਲ ਲਾ ਕੇ ਜਾਂਦੇ ਹੈ ਆਪਣਾ ਟੂਰਿਸਟ ਵੀ ਜਾ ਕੇ ਚੱਲ ਜਾਓ ਉੱਥੇ ਰਹਿ ਲੋ ਵੀ ਤੇ ਪੁੱਟੇ ਸਿੱਧੇ ਕੰਮ ਕਰਕੇ ਤੇ ਚੰਗਦੇ ਪਰ ਮੁੱਖ ਦੀ ਗੱਲ ਹੈ ਕਿ ਪੁੱਤ ਦੀ ਸਰਕਾਰ ਵੀ ਹੁਣ ਬੱਚੀ ਤੇ ਗਿਣੀ ਆ ਹੈ ਕਿ ਉਹ ਉਹਨਾਂ ਨੂੰ ਕੁਝ ਪਤਾ ਨਹੀਂ ਸਰਕਾਰ ਨੂੰ ਫਰੰਟ ਆਫਿਸ ਜੌਬ ਕਿਉਂ ਕਿਨੂੰ ਦਵੇ ਹੋ ਹੁਣ ਸਾਡੇ ਇੱਥੇ ਲੋਕੀ ਆਂਦੇ ਆ ਬਾਹਰ ਪਰਵਾਸੀ ਆਂਦੇ ਆ ਅਈ ਉਹਨਾਂ ਨੂੰ ਫਰੰਟ ਆਫਿਸ ਜੌਬ ਆ ਬੰਨ ਕੇ ਹਾਂ ਤੁਸੀਂ ਜੋ ਮੋਤਵਾਰ ਭਾਈ ਤਾਂ ਜੋ ਕੰਮ ਇੱਥੇ ਹੈਗਾ ਉਹੀ ਕੰਮ ਉੱਥੇ ਹੈਗਾ ਭਾਈ ਬੈਕ ਆਫੀਸ ਹੀ ਕੰਮ ਮੈਂ ਦੇਖਦਾ ਫਰਥ ਗ੍ਰੇਡ ਦਾ ਕੰਮ ਹੁੰਦਾ ਹੈ ਭਾਈ ਤੇ ਮੈਂ ਕਹਿੰਦਾ ਕਿ ਜੇ ਤੁਹਾਨੂੰ ਇਹੀ ਮਿਹਨਤ ਕਰਨੀ ਹੈ ਤੇ ਇੱਥੇ ਕਰ ਲਓ ਬਟ ਉਹ ਹੀ ਗੱਲ ਹੈ ਇੱਥੇ ਸ਼ਰਮ ਮਾਰਦੀ ਆ ਹੁਣ ਪ੍ਰਵਾਸੀ ਇੱਥੇ ਆ ਕੇ ਇੰਨੇ ਅਸੀਂ ਮਿਹਨਤ ਨਹੀਂ ਕਰਦੇ ਜਿੰਨੇ ਉੱਥੇ ਕਰਦੇ ਤੇ ਜਿਹੜੇ ਪੰਜਾਬੀ ਉਹ ਓਨੀ ਮਿਹਨਤ ਉੱਥੇ ਕਰਦੇ ਜਿੰਨੇ ਕੋਰੇ ਨਹੀਂ ਕਰਦੇ ਪਰ ਇੱਕ ਸਵਾਲ ਹੈ ਮਨਪ੍ਰੀਤ ਅਗੇਨ ਫਿਊਚਰ ਕੀ ਸੋਚਿਆ ਹੈ ਸੈਟ ਅਪ ਨੂੰ ਲੈ ਕੇ ਕਿ ਇਹਨੂੰ ਵਧਾਣਾ ਹੈ ਕਿੱਥੇ ਇੱਕ ਸ਼ਾਪ ਜਾਂ ਕੁਝ ਅੱਗੇ ਸੋਚਿਆ ਇਹਨੂੰ ਵਧਾਣ ਦਾ ਬਕਰੀਪਾ ਦੇਖੋ ਭਾਈ ਇੱਥੇ ਤੇ ਮਾਰਕੀਟਿੰਗ ਬਣੀ ਪਈ ਹੈ ਕਿ ਚਲੋ ਹਾਂ ਕਸਮਰ ਆਂਦੇ ਆ ਇਹ ਇਹ ਚ ਲਾ ਕੇ ਚੱਕ ਕੇ ਕਨਫਰਮ ਕਰਦੇ ਪਏ ਆ ਬਟ ਹਜੇ ਉਹ ਰੇਟ ਕਾਫੀ ਹੈਵੀ ਹੈਗਾ ਰੇਟ ਇਹਨਾਂ ਰੇਟ ਹੈ ਮਤਲਬ ਅਫੋਰਡ ਨਹੀਂ ਹੋ ਪਾਰਿਆ ਤੇ ਮੰਨਦੇ ਹੈਗਾ ਕਿ ਹਾਂ ਚਲੋ ਕਰਾਂਗੇ ਦੁਕਾਨ ਤੇ ਜੋੜਦੇ ਪਏ ਆ ਪੈਸਾ ਕਰਾਂਗੇ ਡੈਫੀਨੇਟਲੀ ਐਡਰੈਸ ਤੇ ਟਾਈਮਿੰਗ ਵਾੜਾ ਥੋੜਾ ਦਾ ਐਡਰੈਸ ਹੈਗਾ ਭਾਜੀ ਮਾਲਵੀਆ ਰੋਡ ਆ ਨੋਵਲਟੀ ਚੌਂਕ ਤੋਂ ਕ੍ਰਿਸ਼ਨ ਚੌਕ ਵੱਲ ਨੂੰ ਜਿੱਦਵਾਈ ਦਾ ਆ ਤੇ ਆਟ ਗੈਲਰੀ ਹੋ ਗਈਆਂ ਬਿੱਲੇ ਦੀ ਹੱਟੀ ਹੋ ਗਈਆਂ ਰਾਜਾ ਚਿਕਨਾ ਹਾਊਸ ਹੋ ਗਿਆ ਤੇ ਲਾਗੇ ਜਾ ਕੇ ਮੈ ਲਾਣਾ ਜੋ ਕੰਪਨੀ ਬਾਗ ਦੀ ਵਾਲ ਵਾਹਿੰਦੀ ਜੋ ਫਨ ਲੈਂਡ ਦਾ ਗੇਟ ਹੈਗਾ ਲਾਗੇ ਇਹਦੇ ਲਾਗੇ ਲਾਣਾ ਜੋ ਭਾਈ ਜਿਸਕਾ ਕਿ ਮਾਨਕ ਦਾ ਹਾਣਾ ਗੱਲ ਕੀਤੀ ਇੱਕ ਬੱਕਰੇ ਹੀ ਸੋਚਦੇ ਨਾਲ ਸੈਟਅਪ ਸ਼ੁਰੂ ਕੀਤਾ ਹੋਈਗਾ ਕਿ ਅਸੀਂ ਅਕਸਰ ਲੋਕ ਜਿਹੜਾ ਬਾਹਰ ਜਾਣ ਨੂੰ ਤਰਜੀ ਦਿੰਦੇ ਨੇ ਪਰ ਦੇਖੇ ਜਾਵੇ ਤਾਂ ਇੱਥੇ ਸਭ ਕੁਝ ਹੋ ਜਾਂਦਾ ਜਿਹਨੂੰ ਕੰਮ ਕਰਨ ਦਾ ਸਲੀਕਾ ਉਹਦਾ ਇੱਥੇ ਅਮਰੀਕਾ ਵਹੀ ਸਾਬ ਹੈ ਪਰ ਦੇਖੇ ਜਾਵੇ ਪੰਜਾਬ ਦੇ ਵਿੱਚ ਜਿਹੜੀ ਇੱਕ ਜ਼ਰੂਰੀ ਚੀਜ਼ ਆ ਲੱਸੀ ਵੇਚ ਰਹੇ ਨੇ ਲੱਸੀ ਬਹੁਤ ਜ਼ਰੂਰੀ ਹੈ ਕਿਉਂਕਿ ਪੰਜਾਬ ਦੇ ਵਿੱਚ ਗਰਮੀ ਜਦਾਂ ਵੱਤਰੀ ਆ ਸਾਨੂੰ ਜਿਹੜੀਆਂ ਹੋਰ ਡਰਿੰਕਸ ਨੂੰ ਛੱਡ ਕੇ ਲੱਸੀ ਨੂੰ ਪਨਾਣਾ ਚਾਹੀਦਾ ਤੇ ਚਾਟੀ ਦੇ ਵਿੱਚ ਜਿਹੜਾ ਵੀ ਰਪੇਲੀ ਗੱਲ ਆ ਕਿ ਲੱਸੀ ਬਣਾਉਂਦਾ ਜਿੱਥੇ ਵਿੱਚ ਆਪ ਰਿਕਰਦਾ ਟਾਈਮ ਲੱਗਦਾ ਉਹ ਸੀਨ ਨੂੰ ਇੱਕ ਸਵਾਦ ਜਿਹੜਾ ਵੱਖਰਾ ਹੀ ਨਿਕਲ ਕੇ ਬਾਹਰ ਆਉਂਦਾ ਹੈ ਮਿਨੋ ਤੇ ਜਦਨ ਮਸਤਿਖ ਕਵਲਾ ਸਿਟੀ ਹੈਡਲਾਈਨ ਨਾਮਕਸਤ